ਚੁੱਲ੍ਹਿਆਂ ਦੀ ਚਾਹ ਪੈਰਾਂ ਦੇ ਚੁੱਲ੍ਹੇ ਬਣਾ ਕੇ ਬਣਾਉਣੀ ਪੈਂਦੀ ਹੈ। ਕਿਵੇਂ ਸੇਕ ਲਾ ਪੈਰਾਂ ਦਾ ਚੁੱਲ੍ਹਾ ਬਣਾ ਕੇ ਤੇ ਕਿਵੇਂ ਮੁਰਸ਼ਿਦ ਨੂੰ ਚਾਹ ਬਣਦੀ ਹੈ। ਜੇ ਮੁਰਸ਼ਿਦ ਨੂੰ ਚਾਹ ਬਣਦੀ ਹੈ ਤਾਂ ਮੁਰਸ਼ਿਦ ਦੀ ਚਾਹ ਬਣਦੀ ਹੈ ਮੁਰੀਦ ਲਈ ਕਿ ਹਾਂ, ਇਹ ਕੁਝ ਹੈਗਾ। ਇੱਕ ਫਾਰਸੀ ਦਾ ਸ਼ੇਰ ਹੈ ਕਿ ਮੁਰੀਦ ਆਮਲ, ਮੁਰਸ਼ਿਦ ਕਾਮਲ, ਮੁਰੀਦ ਆਮਲ, ਮੁਰਸ਼ਿਦ ਕਾਮਲ, ਤਾਂ ਖੁਦਾ ਸ਼ਾਮਿਲ। ਦੋਨੋਂ ਚੀਜ਼ਾਂ ਪੱਕੀਆਂ ਹੋਣ ਤਾਂ ਇਹ ਸਭ ਕੁਝ ਹੁੰਦਾ ਹੈ। ਅਸੀਂ ਦਾਤਾ ਅਲੀ ਅਹਿਮਦ ਸਰਕਾਰ ਦੇ ਦੀਦਾਰ ਕੀਤੇ ਹੋਏ ਨੇ। ਉਹਨਾਂ ਦੇ 5 ਰੁਪਈਏ ਮੈਨੂੰ ਇੱਕ ਵਾਰੀ ਦਿੱਤੇ ਸੀ, ਮੈਂ ਬਹੁਤ ਛੋਟਾ ਸੀਗਾ, ਮੇਲਾ ਸੀ, ਤੇ ਉਹ 5 ਰੁਪਏ ਮੈਂ ਸਾਂਭ ਕੇ ਰੱਖੇ। ਉਹ ਪੰਜਾਂ ਨੇ ਪਤਾ ਨਹੀਂ 5 ਕਰੋੜ ਬਣਾਏ ਕਿ 5 ਅਰਬ ਬਣਾਏ, ਉਹਨਾਂ ਦੀ ਰਹਿਮਤ ਹੈ। ਇਹ ਫਕੀਰਾਂ ਨੂੰ ਜਾਣਨਾ ਬਹੁਤ ਮੁਸ਼ਕਲ ਹੈ। ਔਰ ਇਹ ਐਸੀ ਅੱਗ ਨੇ, ਇਹਨਾਂ ਤੋਂ ਦੂਰ ਵੀ ਰਹਿਣਾ ਚਾਹੀਦਾ, ਐਸੇ ਠੰਡ ਨੇ, ਐਸੇ ਨਿੱਘ ਹੈ ਕਿ ਗੋਦ 'ਚ ਵੀ ਬਹਿਣਾ ਚਾਹੀਦਾ ਹੈ। ये इश्क नहीं है आसां, एक आग का दरिया है और डूब के जाना है। ਐਵੇਂ ਡੁੱਬਿਆ ਨਹੀਂ ਜਾਂਦਾ। ਅਸੀਂ ਐਰੇ ਗੈਰੇ ਨਹੀਂ ਹੈਗੇ, ਅਸੀਂ ਵੱਡੇ ਘਰਾਣੇ ਦੇ ਬੰਦੇ ਹਾਂ ਅਸੀਂ। ਦਾਤਾ ਅਲੀ ਅਹਿਮਦ, ਦਾਤਾ ਮੁਰਾਦ ਸ਼ਾਹ, ਦਾਤਾ ਸਾਈਂ ਲਾਡੀ ਸ਼ਾਹ, ਦਾਤਾ ਰੁੜਕੇ ਵਾਲੀ ਸਰਕਾਰ, ਅਮੀ ਚੰਦ ਤੇ ਬਾਬਾ ਅਬਦੁੱਲੇ ਸ਼ਾਹ, ਦਾਤਾ ਅਲੀ ਅਹਿਮਦ, ਦਾਤਾ ਗੁਲਾਮ ਸ਼ਾਹ। ਵਾਹ ਵਾਹ। ਕਹਿੰਦੇ ਚਾਹ ਚਾਹੀਦੀ ਹੈ। ਕਹਿੰਦੇ ਹਜ਼ੂਰ, ਮੀਂਹ ਪੈਂਦਾ ਸੀਗਾ। ਕਹਿੰਦੇ ਚਾਹ ਕਿੱਦਾਂ ਦੀ ਚਾਹੀਦੀ ਹੈ? ਆਪ ਕਹਿੰਦੇ ਐਦਾਂ ਦੀ ਚਾਹ ਚਾਹੀਦੀ ਹੈ ਕਿ ਜੇ ਨਾ ਅੱਜ ਤੱਕ ਕਿਸੇ ਨੇ ਪਿਲਾਈ ਹੋਵੇ, ਨਾ ਅੱਜ ਤੱਕ ਕਿਸੇ ਨੇ ਬਣਾਈ ਹੋਵੇ। ਕਹਿੰਦੇ ਅੱਛਾ ਜੀ। ਤੇ ਮੁਰਸ਼ਿਦਾਂ ਨੇ ਹੁਕਮ ਲਾ ਦਿੱਤੇ, ਮੁਰੀਦਾਂ ਨੇ ਜਾ ਕੇ ਚੁੱਲ੍ਹੇ ਤਪਾ ਦਿੱਤੇ ਕਿ ਮੁਰਸ਼ਿਦ ਦੀ ਆਵਾਜ਼ ਆਈ, ਇਹ ਕੀ ਹੈ? ਕਹਿੰਦਾ ਹਜ਼ੂਰ, ਚਾਹ ਬਣਾ ਰਹੇ ਹਾਂ। ਐਦਾਂ ਬਣਦੀ ਹੁੰਦੀ ਹੈ ਚਾਹ? ਐਦਾਂ ਤਾਂ ਲੋਕ ਬਣਾਉਂਦੇ ਆ, ਇਹਨਾਂ ਦਾ ਕੀ ਹੈ? ਮੈਂ ਤੈਨੂੰ ਕਿਹਾ ਐਸੀ ਚਾਹ ਬਣਾ ਕੇ ਲਿਆ, ਨਾ ਕਿਸੇ ਨੇ ਬਣਾਈ ਹੋਵੇ ਤੇ ਨਾ ਕੋਈ ਬਣਾ ਸਕੇ, ਨਾ ਕੋਈ ਪਿਲਾ ਸਕੇ, ਨਾ ਕੋਈ ਪੀ ਸਕੇ ਐਦਾਂ ਦੀ। ਤਾਂ ਫਿਰ ਮੇਰੇ ਦਾਤਾ ਹਜ਼ੂਰ ਨੇ ਅੱਗ ਬਣਾਈ, ਚੁੱਲ੍ਹਾ ਬਣਾਇਆ ਪੈਰਾਂ ਦਾ, ਤੇ ਵਿੱਚ ਲੱਕੜਾਂ ਡਾਹੀਆਂ। ਲੱਕੜਾਂ ਡਾਹ ਕੇ ਜਦੋਂ ਅੱਗ ਲਾਈ ਲੱਤਾਂ ਨੂੰ, ਆਪਣੇ ਲੱਕੜਾਂ ਨੂੰ, ਤੇ ਲੱਕੜਾਂ ਮੱਚੀਆਂ ਤੇ ਨਾਲ ਚਰਬੀ ਲਹਿਣੀ ਸ਼ੁਰੂ ਹੋਈ ਪੈਰਾਂ ਦੀ। ਪੈਰਾਂ ਦੀ ਚਰਬੀ ਚੋ ਰਹੀ ਹੈ ਤੇ ਗੜਵਾ ਭਰ ਕੇ ਆਪਣੇ ਚਾਹ ਦਾ, ਉਹ ਚਾਹ ਨਹੀਂ ਸੀ, ਖਾਕੀ ਚਾਹ ਨਹੀਂ ਸੀਗੀ ਉਹ ਤਾਂ ਅੰਦਰ ਦੀ ਇੱਕ ਚਾਹ ਸੀ ਜਿਹੜੀ ਚਾਹ ਨੂੰ ਚਾਹ ਲੈ ਕੇ ਚੱਲੀ ਹੈ।
ਜਾ ਕੇ ਪੇਸ਼ ਕੀਤੀ, ਗੋਡਿਆਂ ਭਾਰ ਤੁਰੇ, ਗੋਡਿਆਂ ਭਾਰ ਜਾ ਰਹੇ ਨੇ ਕਿਉਂਕਿ ਪੈਰਾਂ ਤੇ ਖੜ੍ਹਿਆ ਨਹੀਂ ਹੋ ਰਿਹਾ ਜਾ ਰਿਹਾ। ਗੋਡਿਆਂ ਭਾਰ ਜਾ ਕੇ ਹਜ਼ੂਰ ਨੂੰ ਚਾਹ ਪੇਸ਼ ਕੀਤੀ। ਕਹਿੰਦੇ, ਕੀ ਗੱਲ, ਉੱਠਦਾ ਨਹੀਂ? ਕਹਿੰਦੇ, ਜੀ ਉੱਠੇ ਤਾਂ ਪਹਿਲਾਂ ਵੀ ਨਹੀਂ ਕਦੇ, ਉੱਠੇ ਤਾਂ ਪਹਿਲਾਂ ਵੀ ਨਹੀਂ, ਹੁਣ ਕੀ ਉੱਠਣਾ ਹੈ? ਕਹਿੰਦੇ, ਉੱਠ ਕੇ ਚਾਹ ਦੇ। ਜਦੋਂ ਉੱਠ ਕੇ ਚਾਹ ਦੇਣ ਲੱਗੇ, ਡਿੱਗ ਪਏ ਸਰਕਾਰ, ਤੇ ਚਾਹ ਨਹੀਂ, ਚਾਹ ਦਾ ਤੁਪਕਾ ਨਹੀਂ ਡਿੱਗਣ ਦਿੱਤਾ, ਆਪ ਨੀਚੇ ਡਿੱਗ ਪਏ। ਕਹਿੰਦੇ, ਜਾ, ਤੂੰ ਨਹੀਂ ਹੁਣ ਸਾਡੇ ਵੱਸ ਦਾ ਰਿਹਾ, ਉਹ ਤੂੰ ਉੱਚਾ ਫਕੀਰ ਹੋ ਗਿਆ, ਹੁਣ ਤੂੰ ਵੱਡਾ ਫਕੀਰ ਹੋ ਗਿਆ। ਅਰਸ਼ਾਂ ਦੇ ਤਾਰੇ
ਹਾਂ, ਅਰਸ਼ਾਂ ਦੇ ਤਾਰੇ ਹਾਂ, ਅਰਸ਼ਾਂ ਦੇ ਤਾਰੇ ਹਾਂ, ਐਰੇ ਗੈਰੇ ਸਮਝੀਂ ਨਾ, ਐਰੇ ਗੈਰੇ ਸਮਝੀਂ ਨਾ, ਐਰੇ ਗੈਰੇ ਸਮਝੀਂ ਨਾ। ਅਲੀ ਅਹਿਮਦ ਦੇ ਪਿਆਰੇ ਹਾਂ,
ਐਰੇ ਗੈਰੇ ਸਮਝੀਂ ਨਾ।
ਆਸ਼ੀਰਵਾਦ ਦਰਬਾਰ ਚੋਂ ਮਿਲਿਆ। ਓਹ, ਹਰ ਰਿਵਾਰਡ, ਅਵਾਰਡ ਮੇਰੇ ਖਿਆਲ 'ਚ ਬਹੁਤ ਛੋਟੇ ਰਹਿ ਗਏ ਦਾਤਾ ਜੀ ਦੇ ਦਰਬਾਰ ਚੋਂ। ਕੀ ਮਿਲਿਆ, ਦੱਸੋ ਜ਼ਰਾ। ਇੱਜ਼ਤ, ਸ਼ੋਹਰਤ, ਜ਼ਿੰਦਗੀ, ਕਾਮਯਾਬੀ, ਹਰ ਚੀਜ਼ ਇਹਦੇ ਵਿੱਚ ਸ਼ਾਮਲ ਹੈ। ਇਸੇ ਕਰਕੇ ਹੀ ਆ ਕਿ ਅਰਸ਼ਾਂ ਦੇ ਤਾਰੇ ਆਂ, ਐਰੇ ਗੈਰੇ ਸਮਝੀਂ ਨਾ। ਅਸੀਂ ਦਾਤਾ ਦੇ ਪਿਆਰੇ ਹਾਂ, ਐਰੇ ਗੈਰੇ ਸਮਝੀਂ ਨਾ। ਅਸੀਂ ਦਾਤਾ ਦੇ ਪਿਆਰੇ ਹਾਂ,
ਐਰੇ ਗੈਰੇ ਸਮਝੀਂ ਨਾ। ਅਸੀਂ ਦਾਤਾ ਦੇ ਪਿਆਰੇ ਹਾਂ।
ਅਰਸ਼ਾਂ ਦੇ ਤਾਰੇ ਹਾਂ,
ਅਰਸ਼ਾਂ ਦੇ ਤਾਰੇ ਹਾਂ, ਅਰਸ਼ਾਂ ਦੇ ਤਾਰੇ ਹਾਂ।
ਤੂੰ ਐਰੇ ਗੈਰੇ ਸਮਝੀਂ ਨਾ,
ਐਰੇ ਗੈਰੇ ਸਮਝੀਂ ਨਾ,
ਤੂੰ ਐਰੇ ਗੈਰੇ ਸਮਝੀਂ ਨਾ। ਅਸੀਂ ਮੰਮੀ ਦੇ ਪਿਆਰੇ ਹਾਂ,
ਐਰੇ ਗੈਰੇ ਸਮਝੀਂ ਨਾ। ਅਸੀਂ ਮੰਮੀ ਦੇ ਪਿਆਰੇ ਹਾਂ।
ਅਰਸ਼ਾਂ ਦੇ ਤਾਰੇ।